ਟਰੈਕਟਰ ਬਈ ਚੈੱਕ ਕਰੋ।
ਓ ਯਾਰ,
ਕਿੱਡਾ ਘੈਂਟ ਓਏ, ਪਰੇ ਹੋ ਭਰਾ।
ਘੜੀਆ ਕੁੜੀਆ
ਆ ਰੁਕ ਕੇ, ਆ ਕਿਹੜਾ ਓਏ, ਆ ਕਿਹੜਾ ਓਏ? 265। ਓਏ, ਉਹ ਸਿਰਾ ਸੀ, ਉਹਦੀ ਬਣਾਵਾਂਗੇ ਵੀਡੀਓ। ਆਉਣ ਦਿਆ ਕਿ ਉਹ?
ਬੜਾ ਸੋਹਣਾ ਟਰੈਕਟਰ।
ਕਿੰਨਾ ਘੈਂਟ ਸੀਗਾ। ਉਹ ਜੀ ਪਾ ਕੇ ਲਿਆਵੇ ਨਿੱਕੀ ਟਰਾਲੀ ਹਨਾ। ਲੈ ਬਈ, ਨਜ਼ਾਰਾ। ਓ ਤੇਰੀ ਓਏ, ਸਿਰਾ, ਸਿਰਾ। ਸਿਰਾ ਲੱਗਿਆ ਪਿਆ ਓਏ ਮਿੱਤਰੋ, ਸਿਰਾ। ਲੈ ਬਈ, ਟਰੈਕਟਰ ਦੇਖੋ ਨਾਲੇ। ਕਾਲ। ਓਏ ਸਿਰਾ, ਸਿਰਾ, ਇੱਕ ਉਹ ਜਾਂਦਾ, ਇੱਕ ਆਹ ਆਉਂਦਾ ਓਏ। ਟਰੈਕਟਰ ਦੇਖੋ ਓਏ, ਟਰੈਕਟਰ। ਓਏ ਟਰੈਕਟਰ ਦੇਖੋ ਓਏ ਯਾਰ, ਰੂਹ ਖੁਸ਼ ਹੁੰਦੀ ਆ।
ਵੇਖਿਆ ਦਰਿਆ ਓਏ?
ਕਿੰਨਾ ਸਿਰਾ ਸੀਗਾ ਓਏ। ਮੈਂ ਤੇ ਟਰੈਕਟਰ ਦੇਖਿਆ, ਦਰਿਆ ਨਹੀਂ ਦੇਖਿਆ।
ਓਨੇ ਦਾ ਟਰੈਕਟਰ ਨਹੀਂ ਹੋਣਾ ਜਿੰਨੀ
ਹਾਂ, ਉੱਤੇ ਲਾਏ ਜਿੰਨੇ ਟਰੈਕਟਰ ਦੇ ਉਹਨਾਂ ਨੇ।
ਪਾਣੀ ਕਿੰਨਾ ਸੋਹਣਾ ਸੀਗਾ, ਵੇਖਿਆ?
ਮੈਂ ਤੇ ਇੱਕ ਸਾਈਡ, ਇਸ ਸਾਈਡ ਦੇਖਿਆ ਸੀ ਮੈਂ।
ਓਏ ਥੱਲੇ ਬਹਿ ਜਾਓ।
ਪੁਲਿਸ ਆਵੇ, ਥੱਲੇ ਬਹਿ ਜਾ ਕਰੋ, ਪੁਲਿਸ ਆਵੇ ਜਦੋਂ।
ਓਏ ਓਏ, ਟਰੈਕਟਰ ਵੇਖ ਤੂੰ ਭੈਣ ਚੋ।
ਥੱਲੇ ਬਹਿ ਜਾ ਕਰੋ।
5-6 ਲੱਖ ਰੁਪਇਆ।
ਉੱਥੇ ਆਣਾ ਸਾਈਨ ਆਪਾਂ। ਹਾਂ।
ਓਏ ਤੂੰ ਟਰੈਕਟਰ ਵੇਖ ਹੁਣ। ਟਰੈਕਟਰ ਕੀ ਵੇਖਣਾ ਹੈ?
ਐਮਐਲਏ ਨੇ ਖਿੱਚੀ ਪੂਰੀ। ਆ ਗਿਆ ਅਨੰਦਪੁਰ, ਉਹ ਕੀਰਤਪੁਰ ਸਾਹਿਬ ਆ ਗਿਆ।
ਕੀਰਤਪੁਰ ਸਾਹਿਬ ਆ ਗਏ ਬਾਈ ਜੀ। ਇੱਕ ਆ ਜਾਂਦਾ ਆਪਣਾ ਟਰੈਕਟਰ, ਇੱਕ ਆਪਣੇ ਆ, ਦੋ ਟਰੈਕਟਰ ਆ।
ਤੁਰ ਕੇ ਭਾਜੀ।
ਆਪਾਂ ਲੰਗਰ ਲਾਉਣਾ ਪੀਜ਼ਿਆਂ ਦਾ ਤੇ ਬਰਗਰ ਦਾ ਉੱਥੇ, ਤਾਂ ਕਰਕੇ ਪੂਰਾ ਸਮਾਨ ਸਮੂਨ ਸਾਰਾ ਕੁਝ ਨਾਲ ਹੀ ਲੈ ਕੇ ਆਂਦਾ ਆ। ਉਹਦੇ ਵਿੱਚ ਆਪਣਾ ਸਾਰਾ ਸਮਾਨ ਆ, ਮਸ਼ੀਨਾਂ ਵਗੈਰਾ ਆ, ਤੇ ਆਪਣੇ ਬਾਕੀ ਸਾਰੀ ਸੰਗਤ ਆ, ਆਪਣੇ ਪਿੱਛੇ ਟਰਾਲਾ ਪਾਇਆ ਟਰਾਲੇ 'ਚ।
ਜਾ ਕੇ ਉਹਦੇ ਨਾਲ।
ਲਓ ਵੀ ਆ ਗਈ।
ਪੜ ਜੂ, ਪੜ ਜੂ ਕਰਦਾ।
ਵਾਹਿਗੁਰੂ ਜੀ। ਵਾਹਿਗੁਰੂ, ਵਾਹਿਗੁਰੂ।
ਉੱਥੇ ਕੀ ਗਵਾਚਣਾ?
ਯਾਰ ਰੂਹ ਖੁਸ਼ ਆ ਗਈ।
ਪੂਰੀ ਗਵਾਚ ਨਾ ਜਾਈਂ, ਮੇਰੇ ਨਾਲ ਹੀ ਰਹੀਂ।
ਲੈ ਬਈ।
ਜੈਕਾਰਾ ਲਾ ਦਈਏ ਫਿਰ ਇੱਕ।
ਅਰੇ ਜੈਕਾਰਾ ਛੱਡ ਦੇ।
ਸਾਰੇ ਹਨਾ। ਲਓ ਬਾਈ, ਟ੍ਰੈਫਿਕ।
ਲੱਕੀ ਗੋਲਡ ਸਮਿਥ ਇੱਥੇ ਹੀ ਹੋਊਗਾ।
ਇੱਥੇ ਨਹੀਂ ਗਾ ਲੱਕੀ ਗੋਲਡ ਸਮਿਥ।
ਉਹ ਵੇਖ, ਉਧਰ ਵੇਖ।
ਟਰੈਕਟਰ, ਉਹ ਵੇ ਟਰੈਕਟਰ ਖੜੇ।
ਤੁਸੀਂ ਟਰੈਕਟਰ ਵੇਖਿਓ।
ਟਰੈਕਟਰ ਦੇਖਦੇ ਆ ਆਪਾਂ ਚੱਲ ਕੇ, ਹੋਰ ਨਹੀਂ ਕੋਈ ਦੇਖਣਾ।
ਆਪਾਂ ਉਹੀ ਵੇਖਣੇ।
ਟਰੈਕਟਰ।
ਨੀਲੇ।
ਇੱਥੋਂ ਕੱਢਣੇ ਔਖੇ ਹੋਏ ਨੇ ਬਾਅਦ ਚੋਂ।
ਹੈ।
ਆਹ ਜੀ ਬਾਈ ਕਹਿੰਦੇ ਉਹ ਵੇ ਲੱਗੇ ਲਾਈਨਾਂ 'ਚ, ਉਹ ਹੀ ਟੋਪ ਹੀ ਨੇ।
ਸਿਰਾ ਹੋਇਆ ਪਿਆ ਮਿੱਤਰੋ, ਸਿਰਾ ਸਿਰਾ ਸਿਰਾ। ਲਓ ਬਈ ਜੌਂਡੀਅਰ।
ਉਹ ਉਧਰ ਵੇਖ ਸਾਹਮਣੇ ਸਾਹਮਣੇ।
ਲੈ ਬਈ ਦੇਖੋ ਬਈ। ਲੱਕੀ ਨੀਗਾ, ਲੱਕੀ ਦਾ ਜਾਂ ਨੀਗਾ। ਨਹੀਂ, ਲੱਕੀ ਨੀਗਾ।
ਉਹਦੇ ਖੁੰਬੇ ਜੇ ਲੱਗੇ, ਉਹਦਾ ਲੱਗ ਹੀ ਆ ਸਾਰਿਆਂ ਨਾਲ।
ਕੁੰਬੇ ਚੋਪਰ, ਅਰੇ ਉਹ ਆ ਚੋਪਰ ਉਹਨਾਂ ਦਾ ਹੀ ਏ YouTube।
Chopper.
ਲਓ ਬਾਈ, ਟਰੈਕਟਰ ਦੇਖੋ ਪਹਿਲੇ ਤੁਸੀਂ। ਲਓ ਬਈ ਮਿੱਤਰੋ, ਦੋਵੇਂ ਟਰੈਕਟਰ ਰੋਕਦੇ, ਇੱਕ ਆ ਰਿਹਾ ਤੇ ਇੱਕ ਆਪਣਾ ਘੋੜਾ ਆ ਰਿਹਾ।